ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਅਪਡੇਟ ਲੈ ਕੇ। ਸਭ ਤੋਂ ਪਹਿਲਾਂ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ E T T ਦੇ ਜਿਹੜੇ ਐਡਮਿਟ ਕਾਰਡ ਨੇ, ਉਹ ਆਊਟ ਹੋ ਚੁੱਕੇ ਨੇ ਜੀ, ਠੀਕ ਹੈ। ਅਠਾਈ ਜੁਲਾਈ ਨੂੰ ਐਗਜ਼ਾਮ ਹੋਣਾ ਹੈ। ਇਸ ਤੋਂ ਬਿਨਾਂ ਦੇਖੋ, ਐਨ ਆਈ ਓ ਐਸ ਵਾਲਿਆਂ ਦੀ ਗੱਲ ਕਰ ਲਈਏ, ਜਿਵੇਂ ਤੁਹਾਨੂੰ ਪਤਾ ਹੈ ਕਿ ਤੇਈ ਚੋਣ ਭਰਤੀ ਦੇ ਵਿੱਚ ਜਿਹੜੇ ਐਨ ਆਈ ਓ ਐਸ ਵਾਲੇ ਨੇ ਅਤੇ ਬੀ ਐਡ ਵਾਲੇ ਨੇ, ਉਹ ਬਾਹਰ ਹੋ ਚੁੱਕੇ ਨੇ। ਹੁਣ ਕਿਤੇ ਨਾ ਕਿਤੇ ਬਹੁਤ ਸਾਰੇ ਕੈਂਡੀਡੇਟਸ ਦੇ ਦਿਮਾਗ ਦੇ ਵਿੱਚ ਗੱਲ ਆ ਰਹੀ ਹੋਏਗੀ ਕਿ ਹੁਣ ਜਿਹੜੇ ਐਨ ਆਈ ਓ ਐਸ ਵਾਲੇ ਕੈਂਡੀਡੇਟਸ ਉਨਾਹਠ ਪਚਾਨਵੇਂ ਵਿੱਚ ਨੇ, ਕੀ ਉਹ ਪੇਪਰ ਦੇਣ ਜਾਂ ਨਾ ਦੇਣ, ਕੀ ਉਹਨਾਂ ਨੂੰ ਸਿਲੈਕਸ਼ਨ ਮਿਲੇਗੀ ਜਾਂ ਨਹੀਂ? ਤਾਂ ਦੇਖੋ, ਇਹ ਜਿਹੜੇ ਕਮੈਂਟਸ ਦੇ ਵਿੱਚ ਤੁਸੀਂ ਪੁੱਛ ਰਹੇ ਸਨ ਕਿ ਐਨ ਆਈ ਓ ਐਸ ਵਾਲਿਆਂ ਨੂੰ ਐਗਜ਼ਾਮ ਦੇਣਾ ਚਾਹੀਦਾ ਜਾਂ ਨਹੀਂ, ਤਾਂ ਦੇਖੋ, ਐਗਜ਼ਾਮ ਤਾਂ ਜ਼ਰੂਰ ਦਿਓ, ਠੀਕ ਹੈ। ਐਗਜ਼ਾਮ ਜ਼ਰੂਰ ਦੇਣਾ ਹੈ ਐਨ ਆਈ ਓ ਐਸ ਵਾਲਿਆਂ ਨੇ, ਜਿਹੜੇ ਵੀ ਹੈਗੇ ਨੇ, ਜਿਹਨੇ ਵੀ ਈ ਟੀ ਟੀ ਉਨਾਹਠ ਪਚਾਨਵੇਂ ਦਾ ਪੇਪਰ ਭਰਿਆ ਏ, ਉਹ ਐਗਜ਼ਾਮ ਤਾਂ ਜ਼ਰੂਰ ਦੇਵੇ। ਰਹੀ ਗੱਲ ਐਨ ਓ I S ਵਾਲੇ ਬਾਹਰ ਹੋਣਗੇ ਜਾਂ ਭਰਤੀ ਦੇ ਵਿੱਚ ਸ਼ਾਮਿਲ ਹੋਣਗੇ, ਤਾਂ ਦੇਖੋ, ਤੇਈ ਚੋਣ ਦੇ ਜਿਹੜੇ ਆਰਡਰ ਆਏ ਨੇ, ਠੀਕ ਹੈ, ਫਾਈਨਲ ਕੋਰਟ ਆਰਡਰ ਤੁਸੀਂ ਦੇਖਿਆ ਹੋਊਗਾ, ਉਹਦੇ ਵਿੱਚ ਉਹਨਾਂ ਨੇ ਜਿਹੜਾ ਹਵਾਲਾ ਦਿੱਤਾ ਹੈ, ਉਹ ਦਿੱਤਾ ਹੈ ਜੀ ਸੁਪਰੀਮ ਕੋਰਟ ਦਾ, ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇਹ ਇਸ ਚੀਜ਼ ਨੂੰ ਇਸ ਤਰੀਕੇ ਨਾਲ ਜਿਹੜਾ ਸ਼ੋਅ ਆਫ ਕੀਤਾ ਗਿਆ, ਦਿਖਾਇਆ ਗਿਆ, ਠੀਕ ਹੈ। ਐਨ ਆਈ ਓ ਐਸ ਵਾਲਿਆਂ ਨੂੰ ਇਨਐਲੀਜੀਬਲ ਦੱਸਿਆ ਗਿਆ ਹੈ, ਬੀ ਐਡ ਵਾਲਿਆਂ ਨੂੰ ਵੀ ਇਨਐਲੀਜੀਬਲ ਦੱਸਿਆ ਗਿਆ ਹੈ, ਤਾਂ ਉਸ ਬਿਹਾਫ 'ਤੇ ਉਹ ਆਰਡਰ ਆਊਟ ਹੋਏ ਨੇ, ਠੀਕ ਹੈ। ਅਤੇ ਹੁਣ ਇਹੀ ਆਰਡਰ ਜਿਹੜੇ ਨੇ ਉਨਾਹਠ ਪਚਾਨਵੇਂ 'ਤੇ ਲਾਗੂ ਹੋਣਗੇ ਹੀ ਹੋਣਗੇ, ਪੱਕਾ। ਇਹ ਗੱਲ ਜਿਹੜੀ ਹੈ ਸ਼ਿਓਰਟੀ ਹੈ, ਇਹ ਜਿਹੜੇ ਰੂਲ ਨੇ ਲਾਗੂ ਹੋਣਗੇ, ਠੀਕ ਹੈ। ਜੋ ਵੀ ਰੂਲਸ ਐਂਡ ਰੈਗੂਲੇਸ਼ਨ ਹੁੰਦੇ ਨੇ, ਉਹ ਤਾਂ ਦੇਖੋ ਸਾਰੀ ਭਰਤੀਆਂ ਦੇ ਵਿੱਚ ਸੇਮ ਹੋਣਗੇ, ਠੀਕ ਹੈ, ਚਾਹੇ ਇਹਦੇ 'ਤੇ ਕੇਸ ਲੱਗੇ ਜਾਂ ਕੋਈ ਵੀ ਇਸ਼ੂ ਆਵੇ। ਇਹ ਗੱਲ ਜਿਹੜੀ ਹੈ ਪਹਿਲਾਂ ਹੀ ਕਲੀਅਰ ਰੱਖਿਓ। ਬਾਕੀ ਦੂਜੀ ਗੱਲ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ। ਡਿਪਾਰਟਮੈਂਟ ਤਾਂ ਦੇਖੋ ਜੋ ਕੋਰਟ ਆਰਡਰ ਨੇ, ਉਹਦੇ ਅਕੋਰਡਿੰਗ ਹੀ ਭਰਤੀ ਕੰਪਲੀਟ ਹੋਏ ਕਰੇਗਾ, ਠੀਕ ਹੈ। ਤਾਂ ਕਿਤੇ ਨਾ ਕਿਤੇ ਐਨ ਆਈ ਓ ਐਸ ਵਾਲਿਆਂ ਦੇ ਲਈ ਇਹ ਜਿਹੜੇ ਆਰਡਰ ਨੇ ਖਤਰਾ ਹੋ ਸਕਦੇ ਨੇ, ਜਿਹੜੇ ਕਿ ਉਨਾਹਠ ਪਚਾਨਵੇਂ ਦੇ ਵਿੱਚ ਨੇ। ਇਸ ਤੋਂ ਬਿਨਾਂ ਜੇ ਗੱਲ ਕਰੀਏ ਰਿਵਿਊ ਪਟੀਸ਼ਨ ਦੀ, ਤਾਂ ਦੇਖੋ, ਅੱਜ ਸੁਣਵਾਈ ਹੈ, ਜਿਹੜਾ ਸਿਲੇਬਸ ਦੇ ਰਿਲੇਟਡ ਕੇਸ ਲੱਗਿਆ ਸੀਗਾ, ਉਹਦੀ ਜਿਹੜੀ ਸੁਣਵਾਈ ਹੈ ਮਾਣਯੋਗ ਹਾਈ ਕੋਰਟ ਦੇ ਵਿੱਚ ਅੱਜ ਹੋਣ ਵਾਲੀ ਹੈ। ਅਤੇ ਪੂਰੀ ਉਮੀਦ ਹੈ, ਪੂਰੀ ਹੋਪਫੁਲੀ ਉਮੀਦ ਹੈ ਕਿ ਅੱਜ ਜਿਹੜਾ ਇਹ ਕੇਸ ਹੈ ਡਿਸਮਿਸ ਹੋ ਜਾਏਗਾ, ਕਿਉਂਕਿ ਡਿਪਾਰਟਮੈਂਟ ਵੱਲੋਂ ਐਡਮਿਟ ਕਾਰਡ ਵੀ ਆ ਗਿਆ, ਅਠਾਈ ਨੂੰ ਐਗਜ਼ਾਮ ਵੀ ਹੋਣਾ ਹੈ, ਠੀਕ ਹੈ। ਤਾਂ ਇਹ ਜਿਹੜੀ ਪੋਸੀਬਿਲਿਟੀ ਪੂਰੀ ਹੈ ਕਿ ਜਿਹੜਾ ਕੇਸ ਹੈ ਡਿਸਮਿਸ ਹੋ ਜਾਏਗਾ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਤੇਈ ਚੋਣ ਲਿਸਟ ਦਾ ਉਨਾਹਠ ਪਚਾਨਵੇਂ 'ਤੇ ਕੀ ਅਸਰ ਹੋਏਗਾ, ਤਾਂ ਦੇਖੋ, ਉਨਾਹਠ ਪਚਾਨਵੇਂ ਦੀ ਮੈਰਿਟ ਬਹੁਤ ਜ਼ਿਆਦਾ ਡਾਊਨ ਜਾਏਗੀ ਜੇਕਰ ਤੇਈ ਚੋਣ ਪਹਿਲਾਂ ਜੁਆਇਨ ਕਰਦਾ ਏ, ਅਤੇ ਤੇਈ ਚੋਣ ਪਹਿਲਾਂ ਜੁਆਇਨ ਹੀ ਕਰੇਗਾ, ਇਹ ਗੱਲ ਕਲੀਅਰ ਹੈ। ਤੁਹਾਨੂੰ ਪਤਾ ਹੋਏਗਾ ਕਿ ਤੇਈ ਚੋਣ ਦੀ ਪ੍ਰੋਵੀਜ਼ਨਲ ਲਿਸਟ ਵੀ ਆਊਟ ਹੋ ਚੁੱਕੀ ਹੈ, ਠੀਕ ਹੈ। ਇਸ ਤੋਂ ਬਿਨਾਂ ਫਾਈਨਲ ਸਿਲੈਕਸ਼ਨ ਲਿਸਟ ਵੀ ਆਊਟ ਹੋ ਜਾਣੀ ਹੈ। ਤਾਂ ਕਿਤੇ ਨਾ ਕਿਤੇ ਦੇਖੋ ਸੰਭਾਵਨਾ ਬਣੀ ਹੋਈ ਹੈ ਕਿ ਜਿਹੜੀ ਤੇਈ ਚੋਣ ਦੀ ਮੈਰਿਟ ਹੈ, ਹੈ ਨਾ, ਉਹ ਜਲਦ ਜਿਹੜੀ ਹੈ ਡਿਪਾਰਟਮੈਂਟ ਵੱਲੋਂ ਸ਼ੋਅ ਕੀਤੀ ਜਾਏਗੀ। ਇਸ ਤੋਂ ਬਿਨਾਂ ਜੇ ਆਫਰ ਲੈਟਰ ਦੀ ਗੱਲ ਕਰੀਏ, ਤਾਂ ਜਿਹੜੀ ਨਿਊਜ਼ ਸੁਣਨ 'ਚ ਆ ਰਹੀ ਹੈ, ਠੀਕ ਹੈ, ਉਹ ਇਹ ਆ ਰਹੀ ਹੈ ਕਿ ਪੰਦਰਾਂ ਅਗਸਤ ਨੂੰ ਹੋ ਸਕਦਾ ਹੈ ਕਿ ਇਹਨਾਂ ਨੂੰ ਜਿਹੜਾ ਆਫਰ ਲੈਟਰ ਹੈ ਉਹ ਦਿੱਤੇ ਜਾਣ। ਜੇਕਰ ਤੇਈ ਚੋਣ ਭਰਤੀ ਪਹਿਲਾਂ ਕੰਪਲੀਟ ਹੁੰਦੀ ਹੈ, ਤਾਂ ਈ ਟੀ ਟੀ ਉਨਾਹਠ ਪਚਾਨਵੇਂ ਦੀ ਜਿਹੜੀ ਮੈਰਿਟ ਆ, ਉਹਦੇ 'ਤੇ ਸਿੱਧਾ ਅਸਰ ਹੋਏਗਾ। ਬਹੁਤ ਸਾਰੇ ਕੈਂਡੀਡੇਟਸ ਆਲਰੇਡੀ ਛਿਆਹਠ ਪੈਂਤੀ ਦੇ ਵਿੱਚ ਜੁਆਇਨ ਨੇ, ਠੀਕ ਹੈ। ਤੇਈ ਚੋਣ ਭਰਤੀ ਦੇ ਵਿੱਚ ਹੁਣ ਦੇਖ ਲਓ ਤੁਸੀਂ, ਦੋ ਹਜ਼ਾਰ ਤਿੰਨ ਸੌ ਚੌਂਹਠ ਜੁਆਇਨ ਕਰੇਗਾ ਕੈਡਰ, ਹੈ ਨਾ।
ਤਾਂ ਕਰਕੇ ਉਨਾਹਠ ਪਚਾਨਵੇਂ ਦੀ ਮੈਰਿਟ 'ਤੇ ਜਿਹੜਾ ਸਿੱਧਾ ਸਿੱਧਾ ਅਸਰ ਜ਼ਰੂਰ ਪਏਗਾ। ਕਲੀਅਰ ਹੈ ਜੀ? ਬਾਕੀ ਦੇਖੋ, ਜਿਨ੍ਹਾਂ ਦੇ ਐਡਮਿਟ ਕਾਰਡ 'ਤੇ ਫੋਟੋ ਨਹੀਂ ਆਈ ਹੈਗੀ, ਠੀਕ ਹੈ, ਉਹ ਜਿਹੜੇ ਨੇ ਅਟੈਸਟਡ ਕਰਵਾਉਣਗੇ ਗਜ਼ਟਿਡ ਆਫਿਸਰ ਤੋਂ, ਠੀਕ ਹੈ। ਐਡਮਿਟ ਕਾਰਡ 'ਤੇ ਪ੍ਰੋਪਰ ਲਿਖੀਆਂ ਹੋਈਆਂ ਨੇ ਇਹ ਲਾਈਨਾਂ, ਤੁਸੀਂ ਉੱਥੋਂ ਜਾ ਕੇ ਜਿਹੜਾ ਹੈ ਪੜ੍ਹ ਸਕਦੇ ਹੋ। ਬਾਕੀ ਜੇਕਰ ਤੁਹਾਡਾ ਕੋਈ ਵੀ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਦੋ ਪਾਰਟ ਦੇ ਵਿੱਚ ਸਿਲੇਬਸ ਡਿਵਾਈਡਡ ਹੈ, Punjabi grammar ਅਤੇ Punjabi sahit, ਠੀਕ ਹੈ। Punjabi grammar ਦੀ ਮੈਰਾਥਨ ਕਲਾਸ ਮੈਂ ਆਲਰੇਡੀ ਕਵਰ ਕਰਾ ਚੁੱਕਿਆ, ਉਹਦੇ ਵਿੱਚ ਮੈਂ ਤੁਹਾਨੂੰ ਸਾਰੀ Punjabi grammar ਕਰਾਈ ਹੋਈ ਹੈ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ, ਠੀਕ ਹੈ। ਉਹ ਕਲਾਸ ਤੁਸੀਂ ਲਗਾ ਲਓ, ਤੁਹਾਡਾ ਐਗਜ਼ਾਮ ਜ਼ਰੂਰ ਕਲੀਅਰ ਹੋ ਜਾਏਗਾ। ਇਸ ਤੋਂ ਬਿਨਾਂ Punjabi sahit ਦੀ ਜੇ ਗੱਲ ਕਰੀਏ ਤਾਂ ਇਹਦੇ 'ਤੇ ਵੀ ਮੈਂ ਇੱਕ ਆਲਰੇਡੀ ਸੈਪਰੇਟ ਵੀਡੀਓ ਬਣਾ ਚੁੱਕੀ ਹਾਂ, ਜਿਸ ਦੇ ਵਿੱਚ ਮੈਂ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ Punjabi sahit ਜਿਹੜਾ ਤੁਹਾਨੂੰ ਕਵਰ ਕਰਾਇਆ ਸੀ। ਤਾਂ ਇਹ ਦੋ ਵੀਡੀਓਜ਼ ਦੇ ਲਿੰਕ ਜਿਹੜੇ ਨੇ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਣਗੇ ਕਮੈਂਟਸ ਦੇ ਵਿੱਚ, ਠੀਕ ਹੈ। ਉੱਥੋਂ ਤੁਸੀਂ Punjabi grammar ਅਤੇ Punjabi sahit ਸਿਰਫ ਦੋ ਵੀਡੀਓਜ਼ ਦੇ ਵਿੱਚ ਆਪਣੀ ਜਿਹੜੀ ਹੈ ਕਵਰ ਕਰ ਸਕਦੇ ਹੋ। ਇਸ ਤੋਂ ਬਿਨਾਂ ਦੋਨੋਂ ਈ ਬੁੱਕਸ ਹੈਗੀਆਂ ਨੇ ਅਵੇਲੇਬਲ, ਠੀਕ ਹੈ। ਮੋਕ ਟੈਸਟ ਦੇ ਰਿਲੇਟਡ ਹੋ ਗਈਆਂ ਅਤੇ ਆਪਣਾ Punjabi sahit ਦੇ ਟੋਪ ਤਿੰਨ ਸੌ ਕੁਐਸਚਨ ਜਿਹੜੇ ਨੇ, ਜਿਨ੍ਹਾਂ ਦੇ ਵਿੱਚੋਂ ਕੁਐਸਚਨ ਆਉਣਗੇ ਹੀ ਆਉਣਗੇ, ਉਹ ਵੀ ਈ ਬੁੱਕ ਦਾ ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ, ਉਹਨੂੰ ਵੀ ਜਾ ਕੇ ਤੁਸੀਂ ਜ਼ਰੂਰ ਜਿਹੜਾ ਚੈੱਕ ਆਊਟ ਕਰ ਲਿਓ, ਠੀਕ ਹੈ ਜੀ। ਫਿਲਹਾਲ ਇਹ ਹੈਗੀ ਸੀ ਜੀ ਅਪਡੇਟ। ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਉਨਾਹਠ ਪਚਾਨਵੇਂ ਕੈਂਡੀਡੇਟਸ ਨੂੰ, ਕਿਉਂਕਿ ਕਿਤੇ ਨਾ ਕਿਤੇ ਸੰਭਾਵਨਾ ਇਹ ਬਣ ਰਹੀ ਸੀ ਕਿ ਅਠਾਈ ਜੁਲਾਈ ਨੂੰ ਐਗਜ਼ਾਮ ਹੋਏਗਾ ਜਾਂ ਨਹੀਂ, ਕੇਸ ਲੱਗਿਆ ਹੋਇਆ ਏ। ਤਾਂ ਫਾਈਨਲੀ ਡਿਪਾਰਟਮੈਂਟ ਵੱਲੋਂ ਜਿਹੜੇ ਐਡਮਿਟ ਕਾਰਡ ਨੇ ਆਊਟ ਹੋ ਚੁੱਕੇ ਨੇ, ਠੀਕ ਹੈ। ਚੰਡੀਗੜ੍ਹ ਵਗੈਰਾ ਦੇ ਜਿਹੜੇ ਸਟੇਸ਼ਨ ਨੇ, ਤੁਹਾਨੂੰ ਪਤਾ ਹੈ, ਜਿਹੜੇ ਸੈਂਟਰ ਨੇ ਉਹ ਬਣਾਏ ਗਏ ਨੇ, ਠੀਕ ਹੈ ਜੀ। ਬਾਕੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ। ਉਨਾਹਠ ਪਚਾਨਵੇਂ ਸੰਬੰਧੀ ਹਰ ਪ੍ਰਕਾਰ ਦੀ ਛੋਟੀ ਤੋਂ ਛੋਟੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ 'ਤੇ ਮਿਲਦੀ ਰਹੇਗੀ। WhatsApp group ਨਾਲ, Telegram group ਨਾਲ ਜ਼ਰੂਰ ਜੁੜੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ Instagram 'ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ, ਠੀਕ ਹੈ ਜੀ। ਉਮੀਦ ਕਰਦੇ ਹਾਂ ਅੱਜ ਦੀ ਸੁਣਵਾਈ ਦੇ ਵਿੱਚ ਕੋਈ ਨਾ ਕੋਈ ਜਿਹੜਾ ਪੋਜ਼ੀਟਿਵ ਰਿਸਪੌਂਸ ਆਵੇ, ਕੇਸ ਜਿਹੜਾ ਡਿਸਮਿਸ ਹੋਵੇ। ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਹੋਰ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੀ, ਠੀਕ ਹੈ। ਅੱਜ ਸੁਣਵਾਈ ਹੈ ਹਾਈ ਕੋਰਟ ਦੇ ਵਿੱਚ ਅਤੇ ਉਮੀਦ ਇਹੀ ਹੈ ਕਿ ਜਿਹੜਾ ਕੇਸ ਹੈ ਉਹ ਡਿਸਮਿਸ ਹੋ ਜਾਏਗਾ। ਨੈਕਸਟ ਡੇਟ ਦੀ ਸੰਭਾਵਨਾ ਜਿਹੜੀ ਹੈ ਬਹੁਤ ਘੱਟ ਹੈ, ਕਿਉਂਕਿ ਐਡਮਿਟ ਕਾਰਡ ਜਿਹੜੇ ਨੇ ਆ ਚੁੱਕੇ ਨੇ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਕੋਈ ਵੀ ਕੁਐਸਚਨ ਹੋਵੇ, ਡਾਊਟ ਹੋਵੇ, ਪੁੱਛ ਲੈਣਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.